ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਵਿਚਾਰ ਆ ਸਾਡਾ ਕਿ ਜਦੋਂ ਕਿਸੇ ਦੀ ਇਹ ਚੀਜ਼ ਖਰਾਬ ਹੋਵੇ ਨਾ, ਤਾਂ ਉਸ ਤੋਂ ਦੂਰ ਚਲੇ ਜਾਣਾ ਚਾਹੀਦਾ। ਤੁਸੀਂ ਕਹੋਗੇ ਕਿ ਉਹ ਕਿਹੜੀ ਚੀਜ਼ ਆ ਜਿਹੜੀ ਖਰਾਬ ਹੋਣ ਦੇ ਨਾਲ ਉਸ ਵਿਅਕਤੀ ਤੋਂ ਦੂਰੀ ਬਣਾ ਲੈਣੀ ਚਾਹੀਦੀ ਆ ਜਾਂ ਉਸ ਵਿਅਕਤੀ ਤੋਂ ਦੂਰ ਚਲੇ ਜਾਣਾ ਚਾਹੀਦਾ? ਤੇ ਆਜੋ ਫਿਰ ਆਪਾਂ ਇਸ ਬਾਰੇ ਵਿਚਾਰ ਕਰੀਏ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਜੇਕਰ ਕਿਸੇ ਵਿਅਕਤੀ ਦਾ ਵਕਤ ਖਰਾਬ ਹੋਵੇ ਨਾ, ਤਾਂ ਉਦੋਂ ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ। ਕਹਿੰਦੇ ਆ ਨਾ, ਕਿਸਮਤ ਬਦਲੇ ਨਾ ਬਦਲੇ, ਵਕਤ ਜ਼ਰੂਰ ਬਦਲਦਾ। ਇਸ ਲਈ ਜੇ ਕਿਸੇ ਦਾ ਮਾੜਾ ਵਕਤ ਚੱਲ ਰਿਹਾ ਆ ਨਾ, ਤਾਂ ਉਸ ਦਾ ਚੰਗਾ ਵਕਤ ਵੀ ਜ਼ਰੂਰ ਆਵੇਗਾ, ਕਿਉਂਕਿ ਛਾਂ ਹਮੇਸ਼ਾ ਇੱਕ ਜਗ੍ਹਾ 'ਤੇ ਨਹੀਂ ਰਹਿੰਦੀ, ਬਦਲਦੀ ਰਹਿੰਦੀ ਆ। ਅਤੇ ਜੇ ਕਿਸੇ ਦਾ ਮਾੜਾ ਸਮਾਂ ਚੱਲ ਰਿਹਾ ਆ ਨਾ, ਤਾਂ ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ। ਜਿੰਨਾ ਹੋ ਸਕੇ ਉਸ ਵਿਅਕਤੀ ਦਾ ਸਾਥ ਦੇਣਾ ਚਾਹੀਦਾ ਆ, ਤਾਂ ਕਿ ਉਹਦਾ ਵੀ ਵਕਤ ਬਦਲੇ। ਇਸ ਕਰਕੇ ਵਕਤ ਹਰ ਵਿਅਕਤੀ ਦਾ ਬਦਲਦਾ। ਜੇਕਰ ਅੱਜ ਉਹਦੇ 'ਤੇ ਦੁੱਖ ਤਕਲੀਫਾਂ ਨੇ ਨਾ, ਤਾਂ ਇਹ ਸਮਾਂ ਵੀ ਨਿਕਲ ਜਾਣਾ ਵਾ, ਚੰਗਾ ਵੇਲਾ ਵੀ ਆਊਗਾ। ਜੇਕਰ ਅੱਜ ਉਸ 'ਤੇ ਗਰੀਬੀ ਆ ਨਾ, ਤਾਂ ਕੋਈ ਗੱਲ ਨਹੀਂ, ਇਹ ਵੀ ਸਮਾਂ ਨਿਕਲ ਜਾਣਾ। ਉਹ ਦਿਨ ਵੀ ਆਉਣਗੇ ਜਦੋਂ ਉਸ ਵਿਅਕਤੀ ਦਾ ਹੱਥ ਸੌਖਾ ਹੋਏਗਾ, ਉਹਦਾ ਸਮਾਂ ਸਹੀ ਹੋਏਗਾ। ਇਸ ਲਈ ਸਾਡੇ ਸਮਾਜ 'ਚ ਬਹੁਤ ਸਾਰੇ ਲੋਕ ਇਹੋ ਜਿਹੇ ਆ ਕਿ ਜਦੋਂ ਸਮਾਂ ਬਦਲਦਾ ਨਾ ਕਿਸੇ ਦਾ, ਉਦੋਂ ਭੱਜ ਕੇ ਉਹਦੇ ਕੋਲ ਚਲੇ ਜਾਂਦੇ ਆ ਜਿਹਦੇ ਕੋਲ ਚਾਰ ਪੈਸੇ ਹੁੰਦੇ ਆ। ਅਤੇ ਜਦੋਂ ਕਿਸੇ 'ਤੇ ਮਾੜਾ ਸਮਾਂ ਹੁੰਦਾ ਨਾ, ਤਾਂ ਉਦੋਂ ਉਹਦੇ ਨਾਲ ਦੂਰੀਆਂ ਬਣਾਉਣੀਆਂ ਲੱਗ ਜਾਂਦੇ ਆ। ਇਸ ਕਰਕੇ ਮਾੜਾ ਸਮਾਂ ਵੇਖ ਕੇ ਕਦੀ ਕਿਸੇ ਤੋਂ ਪਿੱਛੇ ਨਾ ਹੋਵੋ। ਅਤੇ ਫਿਰ ਗੱਲ ਕਰ ਲੈਂਦੇ ਹਾਂ ਕਿ ਪਿੱਛੇ ਕਿਸ ਤੋਂ ਹੋਣਾ ਵਾ, ਦੂਰ ਕਿਸ ਤੋਂ ਹੋਣਾ, ਦੂਰੀ ਕਿਸ ਤੋਂ ਬਣਾਉਣੀ ਆ? ਜਿਸ ਦੀ ਨੀਅਤ ਖਰਾਬ ਹੋਵੇ। ਜਿਸ ਵਿਅਕਤੀ ਦੀ ਨੀਅਤ ਖਰਾਬ ਹੋਵੇ ਨਾ, ਉਸ ਵਿਅਕਤੀ ਤੋਂ ਦੂਰੀ ਬਣਾ ਲੈਣੀ ਚਾਹੀਦੀ ਆ, ਕਿਉਂਕਿ ਜੇਕਰ ਉਹ ਚੰਗਾ ਵੀ ਆ, ਪੈਸੇ ਵਾਲਾ ਵੀ ਆ, ਅਤੇ ਉਹਦੀ ਨੀਅਤ ਭੁੱਖੀ ਆ ਨਾ, ਨੀਅਤ ਨਹੀਂ ਚੰਗੀ, ਤਾਂ ਫਿਰ ਉਹ ਤੁਹਾਨੂੰ ਠੱਗੀ ਜ਼ਰੂਰ ਮਾਰੂਗਾ। ਇਸ ਕਰਕੇ ਇਹੋ ਜਿਹੇ ਵਿਅਕਤੀ ਤੋਂ ਦੂਰੀ ਜਿਹੜੀ ਆ ਨਾ, ਜ਼ਰੂਰ ਬਣਾ ਲੈਣੀ ਚਾਹੀਦੀ। ਸਾਵਧਾਨ ਹੋ ਜਾਣਾ ਚਾਹੀਦਾ ਕਿ ਇਹ ਵਿਅਕਤੀ ਕਿਵੇਂ ਦਾ ਆ। ਬੇਸ਼ੱਕ ਉਹ ਪੈਸੇ ਵਾਲਾ ਹੀ ਹੋਵੇ, ਤੁਸੀਂ ਉਹਦੇ ਨਾਲ ਤਾਂ ਜੁੜੇ ਹੋਵੋ, ਪਰ ਉਹ ਤੁਹਾਨੂੰ ਵੀ ਠੱਗੀ 'ਚ ਲੈ ਲਵੇਗਾ, ਤੁਹਾਡੇ ਨਾਲ ਵੀ ਠੱਗੀ ਮਾਰ ਲਵੇਗਾ। ਇਸ ਕਰਕੇ ਬਾਅਦ ਵਿੱਚ ਪਛਤਾਉਣ ਨਾਲੋਂ ਹੁਣ ਹੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵਾ ਕਿ ਨੀਅਤ ਖਰਾਬ ਵਾਲੇ ਬੰਦੇ ਤੋਂ ਹਮੇਸ਼ਾ ਦੂਰੀ ਬਣਾ ਲੈਣੀ ਚਾਹੀਦੀ ਆ, ਪਰ ਵਕਤ ਖਰਾਬ ਵਾਲੇ ਵਿਅਕਤੀ ਦਾ ਸਾਥ ਜ਼ਰੂਰ ਦੇਣਾ ਚਾਹੀਦਾ।